ਆਸਾ ਦੀ ਵਾਰ, ਸ਼ਲੋਕ ਪਹਿਲਾ। ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਮਨੁੱਖਤਾ ਦੇਵਤਾ ਬਣ ਜਾਣਾ, ਦੇਵਤਾ ਤੋਂ ਭਾਵ ਸੁਭਾਅ ਬਦਲ ਜਾਣਾ, ਬਾਣੀ ਤੋਂ ਬਿਨਾਂ ਸੰਭਵ ਨਹੀਂ ਹੈਗਾ ਭਾਈ। ਰੱਬੀ ਬਾਣੀ ਨਾਲ ਜੁੜ ਕੇ ਹੀ ਸਾਡਾ ਆਚਰਣ ਬਦਲਦਾ ਹੈ, ਪਰ ਅਸੀਂ ਰੱਬੀ ਬਾਣੀ ਨਾਲ ਨਹੀਂ ਜੁੜਦੇ। ਬਾਣੀ ਨੂੰ ਅਸੀਂ ਮਾਇਆ ਕਰਕੇ ਵਰਤਦੇ ਹਾਂ। ਪਾਠ ਕਰਦੇ ਹਾਂ ਤਾਂ ਮਾਇਆ ਹੀ ਮੰਗਦੇ ਹਾਂ, ਮਾਇਆ ਸਾਡੇ ਮੰਗਣ ਨਾਲ ਥੋੜ੍ਹੀ ਆਉਂਦੀ। ਤਾਂਹੀਓ ਆਪਾਂ ਨੂੰ ਕਾਲ ਨਹੀਂ ਛੱਡਦਾ। ਜਦੋਂ ਸਮਾਂ ਆ ਜਾਂਦਾ, ਬਿਰਧ ਪਿਓ ਸੂਝੇ ਨਹੀਂ ਕਾਲ ਪਹੁੰਚਿਓ ਆਣ। ਫਿਰ ਅਸੀਂ ਹੱਥਾਂ ਜੋੜੀ ਕਰਦੇ ਹਾਂ, ਜਦੋਂ ਸਮਾਂ ਨਿਕਲ ਜਾਂਦਾ। ਆਓ ਪਹਿਲਾਂ ਹੀ ਆਪਾਂ ਇਹਨੂੰ ਸਮਝੀਏ, ਰੱਬੀ ਬਾਣੀ ਨਾਲ ਜੁੜ ਕੇ, ਇਹ ਵਿਚਾਰਧਾਰਾ ਨਾਲ ਜੁੜੀਏ, ਸਾਡਾ ਜੀਵਨ ਬਦਲ ਜਾਂਦਾ ਆਤਮਾ ਕਰਕੇ। ਗੁਣ ਸਾਡੇ 'ਚ ਕੋਈ ਨਹੀਂ ਹੁੰਦਾ, ਸਰੀਰ ਕਰਕੇ ਅਸੀਂ ਭੇਖ ਕਰਕੇ ਪੂਰਨ ਹੋ ਜਾਂਦੇ ਹਾਂ। ਨਿਰਭਉ ਅਸੀਂ ਨਹੀਂ ਹੁੰਦੇ, ਨਿਰਵੈਰ ਨਹੀਂ ਹੁੰਦੇ, ਕਾਲ ਤੋਂ ਮੁਕਤ ਨਹੀਂ ਹੁੰਦੇ, ਪਰ ਗੱਲੀਂ ਭੈਣੇ ਮੈਂ ਸਾਗਣ ਜ਼ਰੂਰ ਹੁੰਦੇ ਹਾਂ। ਇਹ ਗਲਤੀ ਨਹੀਂ ਕਰਨੀ, ਇਹ ਆਪਾਂ ਕਮਾਈ ਕਰਨੀ ਹੈ ਗੁਰ ਸ਼ਬਦ ਦੀ, ਫਿਰ ਇਹ ਆਪਾਂ ਦੁੱਖ ਸਾਗਰ ਚੋਂ ਸੁੱਖ ਸਾਗਰ 'ਚ ਜਾਵਾਂਗੇ, ਸੰਸਾਰ 'ਤੇ ਆਉਣਾ ਸਫਲ ਹੋਊ।